ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਦੇ ਵਿੱਚ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਨਵਾਂ ਪਿੰਡ ਫਤਿਹਪੁਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਬਾਈ ਸਾਹਿਬ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਰਿਕੁਐਸਟ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲੇ। ਆਸ ਕਰਦੇ ਹਾਂ ਜੀ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਬਾਕੀ ਆਪਣੀ ਦੋ ਟਾਈਮ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਸਾਡੇ ਤੋਂ ਇਹੋ ਜਿਹੇ ਪਸ਼ੂਆਂ ਦੀ ਐਡ ਕਰਾਉਣ ਲਈ ਸਾਡਾ ਕਨੈਕਟ ਨੰਬਰ ਹੈਗਾ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਨੈਕਟ ਕਰਕੇ ਆਪਣੇ ਪਸ਼ੂਆਂ ਦੀ ਵੀਡੀਓ ਜੋ ਬਣਵਾ ਸਕਦੇ ਜੀ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਨੇ। ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ, ਪੁੱਛੀਏ ਕਿੰਨਵਾਂ ਸੂਆ, ਕੀ ਦੁੱਧ ਬਾਅਦ ਕੀ ਮੁੱਲ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਸੰਧੂ ਸਾਹਿਬ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ ਵਧੀਆ, ਮੇਰਾ ਮਾਲਕ ਦੀਆਂ ਵੀਰੇ, ਮਾਲਕ ਦੀ ਰਹਿਮਤ ਆ।
ਚੜ੍ਹਦੀ ਕਲਾ ਜੀ? ਚਲੋ ਵਧੀਆ ਜੀ। ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਸਾਹਿਬ ਹੈ ਵੀਰੇ।
ਸਾਹਿਬ ਸਿੰਘ।
ਹਾਂਜੀ, ਪਿੰਡ ਅਲਗੋਂ ਆਪਣਾ ਸ਼ਾਹ ਜੀ।
ਪਿੰਡ ਜੀ? ਅਲਗੋਂ ਆ ਜਾਂਦਾ ਜੀ।
ਹਾਂਜੀ ਹਾਂਜੀ, ਅਲਗੋਂ ਨਾਲ ਬੈਕਾਂ ਨੇ, ਉਹ ਬੈਕਾਂ ਆਪਣੀਆਂ ਨਾਲ ਲੱਗਦੀਆਂ ਨਾ,
ਉਂਝ ਨਵੇਂ ਪਿੰਡ ਦੇ ਬਿਲਕੁਲ ਲਾਗੇ ਵੀ ਆ ਜਾਂਦਾ ਫਤਿਹਪੁਰ ਦੇ। ਹਾਂ, ਭਾਵੇਂ ਨਵੇਂ ਪਿੰਡ ਦੇ ਲਾਗੇ ਕਹਿ ਲਓ, ਭਾਵੇਂ ਪਿੰਡ ਅਸਲੀ ਅਲਗੋਂ ਹੀ ਹੈ।
ਅਲਗੋਂ ਆ ਜੀ।
ਤੇ ਨਾਮ ਕੀ ਜੀ? ਸਾਹਿਬ ਸਿੰਘ।
ਨਾਂ ਸਾਹਿਬ ਸਿੰਘ।
ਤੇ ਮੋਬਾਈਲ ਨੰਬਰ?
ਅਠੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ, ਅਠੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ।
ਅੱਛਾ ਜੀ, ਠੀਕ ਹੈ ਜੀ। ਤੇ ਕਿੰਨੀਆਂ ਅੱਜ ਮੱਝਾਂ ਫਿਰ ਲੈਣ ਦੀਆਂ?
ਆਹ ਦੋ ਆ ਵੀਰ ਜੀ, ਇੱਕ ਉੱਚੇ ਬੱਚੇ ਦੀ ਆ, ਆਹ ਤਾਜੀ ਮੱਝ ਸੂਈ ਰਾਤ ਕੱਲ੍ਹ ਦੀ।
ਅੱਛਾ, ਇਹ ਕੱਲ੍ਹ ਦੀ ਸੂਈ ਆ।
ਹਾਂਜੀ, ਇਹਦੇ ਮਗਰ
ਉਹ ਬੱਚਾ ਉੱਚਾ, ਉਹ ਕਿੰਨੇ ਕੁ ਚਿਰ ਦੀ ਸੂਈ ਹੋਊਗੀ?
ਉਹ ਵੀ ਦੋ ਮਹੀਨੇ ਹੋਏ ਆ।
ਤੇ ਕੱਟੀ ਉਹਨੇ ਮਗਰ?
ਕੱਟੀ ਗਈ ਆਪਣੇ ਤੋਂ, ਸੋਲਾਂ ਕਿਲੋ ਦੁੱਧ ਉਹਨੂੰ ਚਵਾ ਕੇ ਦਿੱਤੀ, ਹੁਣ ਉਹ ਆਪਣੇ ਤੋਂ ਮੱਝ ਲੈ ਗਿਆ ਹੋਰ ਤੇ ਇਹ ਉਹਨੇ ਆਪ ਨੂੰ ਪਾਤੀ ਆ, ਕਿਉਂਕਿ ਬਾਕੀ ਮੁੱਲ ਹੁੰਦਾ ਤੇ ਸਾਂਭ ਦਾ, ਕਿ ਜਿੰਨੀ ਸਾਂਭ ਕਰੋਗੇ ਓਨਾ ਹੀ ਪਾਉਣਾ।
ਹਾਂਜੀ, ਠੀਕ ਹੈ, ਫਿਰ ਦੇ ਦੇ। ਹੂੰ, ਠੀਕ ਹੈ ਜੀ।
ਤੇ ਹੁਣ ਆਵੇ ਆਹ ਮੱਝ ਵੇਖੋ ਜੀ, ਇਹ ਬਿਲਕੁਲ ਗਾਂ ਵਾਲਾ ਚੱਡਾ ਜਿਹਦਾ, ਪਰ ਇੱਕ ਸਿੰਗਾਂ ਦੀ ਪੂਛ ਦੀ ਗੈਰ, ਬਾਕੀ ਤੁਹਾਨੂੰ ਪਤਾ ਕਿ
ਨਹੀਂ ਵਾਕਈ ਚੱਡਾ ਚੁੱਡਾ ਬੜਾ ਵਾ, ਬਣਤਰ ਵਧੀਆ ਆ। ਪੂਛੋਂ ਲੰਡੀ ਆ ਤੇ ਸਿੰਗ ਥੋੜਾ ਜਿਹਾ ਉੱਚਾ ਕੁੰਡਾ ਹੈ ਤੇ ਇਹ ਹੈਗਾ ਗਿੱਲਾ ਨਾੜੂ ਆ।
ਹਲੇ ਕੱਲ ਦੀ ਸੂਈ ਜੀ, ਦੁੱਧ ਇਹਦੇ ਥੱਲੇ ਸੱਤ ਤੋਂ ਬਾਹਰ ਹੋਊ ਬੋਲਾ।
ਨਹੀਂ, ਇਹ ਤਾਂ ਫੁੱਟਬਾਲ ਨਹੀਂ ਜਿਵੇਂ ਬਣਨਾ, ਐਵੇਂ ਬਣੀ ਪਈ ਹੈ ਜੀ, ਬਲੈਡਰ ਬਾਹਰ ਨੂੰ ਆਉਣ ਡਿਆ। ਤੇ ਇੱਕ ਰਾ ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ।
ਲੋ ਜੀ ਲੋ,
ਲਓ ਜੀ, ਕਰ ਲਓ ਦਰਸ਼ਨ ਤੋਰੇ ਦੇ। ਬਾਕੀ ਬੰਦ ਹੀ ਥਾਂ ਦੀ ਚੰਗੀ ਵੀਰੋ। ਠੀਕ ਹੈ ਜੀ। ਲਓ ਜੀ, ਸੋਹਣੀ ਆ ਬੰਦੀ ਥਾਂ ਦੀ, ਥਾਂ ਥੂੰ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਠੀਕ ਹੈ ਜੀ।
ਸਿੰਘ ਦੀ ਥੋੜੀ ਜਿਹੀ ਗੈਰ ਹੈ, ਬਾਕੀ ਮੈਂ ਸੋਹਣੀ ਆ। ਦੁੱਧ ਦਸ ਗਿਆਰਾਂ ਕਿਲੋ ਤੇ ਬੜੇ ਆਰਾਮ ਨਾਲ ਪਾਈ ਜਾਊਗੀ।
ਇਹ ਜੀ ਗਿਆਰਾਂ ਕਿਲੋ ਇਹਨੂੰ ਆਂਦੇ ਕੱਖ ਨਹੀਂ ਤੇ ਇਹਨੇ ਬੋਲੇ ਤੋਂ ਚਾਲੀ ਸੱਤ ਕਿਲੋ ਕੀਤੀ ਆ ਤੇ ਬਾਕੀ ਬਾਕੀ ਸਾਂਭਾ।
ਠੀਕ ਹੈ ਜੀ, ਚਵਾਈ ਬਿਲਕੁਲ ਚੰਗੀ ਸਾਫ਼ ਆ।
ਚਵਾਈ ਵੀਰ ਜੀ ਰੂੰ ਵਰਗੀ ਮੱਝ ਆ, ਨਿੱਕਾ ਜਿਹਾ ਬੱਚਾ ਹੋ ਸਕਦਾ ਹੈ।
ਠੀਕ ਹੈ ਜੀ, ਦੁੱਧ ਦਸ ਗਿਆਰਾਂ ਕਿਲੋ ਬੜੇ ਆਰਾਮ ਨਾਲ ਪਾਈ ਜਾਊਗੀ।
ਆਰਾਮ ਨਾਲ ਆਰਾਮ ਨਾਲ ਵੀਰ ਜੀ, ਮਗਰ ਵੀ ਕੱਟੀ ਜੀ, ਕੱਟੀ ਮਗਰ।
ਤੇ ਕੱਟੀ ਆ, ਡਬਲ ਫਾਇਦਾ ਆ ਗਿਆ ਰੇ।
ਹਾਂਜੀ
ਕੀ ਫਿਰ ਇਹਦਾ ਲੈ ਦੇ ਕਰਤਾ ਜੀ?
ਵੀਰ ਜੀ, ਮੱਝ ਭਾਵੇਂ ਸੱਤਰ ਦੀ ਵੇਚਦੀ ਆ ਭਾਵੇਂ ਪੈਂਹਠ ਦੀ ਆ, ਸਾਰੇ ਮੁੱਲ ਛੱਡ ਕੇ ਆਪਾਂ ਸਤਵੰਜਾ ਹਜ਼ਾਰ ਦੀ ਹਾਂ ਨਾ ਕਰਾਂਗੇ।
ਹਾਂਜੀ, ਸਤਵੰਜਾ ਦੀ, ਇੱਕ ਹਜ਼ਾਰ ਹੋਰ ਛੋਟ ਕਰ ਦਿਓ, ਛਪੰਜਾ ਦੇ ਦਿਓ।
ਹਾਂਜੀ ਵੇਖੋ ਜੀ ਤੁਹਾਡੀ ਮਰਜ਼ੀ ਆ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ। ਲਓ ਜੀ, ਛਪੰਜਾ ਹਜ਼ਾਰ ਦੇ ਵਿੱਚ ਜਿਹੜੀ ਸੱਜਰ ਸੂਈ ਮੈਂ ਕੱਲ੍ਹ ਦੀ, ਮਗਰ ਕੱਟੀ, ਠੀਕ ਆ, ਤੇ ਦਸ ਗਿਆਰਾਂ ਕਿਲੋ ਬੜੇ ਆਰਾਮ ਨਾਲ ਦੁੱਧ ਪਾਈ ਜਾਊਗੀ। ਵੱਡੀ ਮੈਂ ਆ ਕਿ ਬਾਹਲੀ ਵੱਡੀ ਵੀ ਨਹੀਂ ਤੇ ਬਾਹਲੀ ਛੋਟੀ ਵੀ ਨਹੀਂ, ਮੀਡੀਅਮ ਸਾਈਜ਼ ਵਿੱਚ ਲਾ ਗਿਣ ਲਓ। ਥਣ ਚੱਡਾ ਵੱਡੀਆਂ ਤੋਂ ਵੱਧ ਲੱਗਾ ਜੀ।
ਤੇ ਬਾਅਦ ਦੀ ਗੱਲ ਹੈ ਕਿ ਇੰਨੇ ਦੁੱਧ ਵਾਲੀ ਜੇ ਅੱਸੀ ਨੱਬੇ ਤੋਂ ਘੱਟ ਆਉਂਦੀ ਤੇ ਬੋਲੋ, ਇਹ ਪੂਛ ਦਾ ਮੁੱਲ ਹੀ ਆ, ਸਿੰਗਾਂ ਦਾ ਮੁੱਲ ਹੀ ਇੱਥੇ ਜੀ।
ਨਹੀਂ ਜੀ, ਹਾਂ, ਥਣ ਚੱਡਾ ਬਹੁਤ ਸੋਹਣਾ ਲੱਗਾ ਸਾਫ।
ਨੱਬੇ ਨੱਬੇ ਨੂੰ ਖਾਣ ਨਹੀਂ ਨੇ, ਸਾਰਾ ਕੁਝ ਛੱਡ ਕੇ ਛੋਟਾ ਮੁੱਲ ਆ ਤਾਜ਼ਾ।
ਹਾਂ, ਬਿਲਕੁਲ ਛੋਟਾ ਜਿਹਾ ਭਾਅ ਕੀਤਾ। ਤੇ ਇਹਦੀ ਕੀ ਕਿੰਨਵਾਂ ਸੂਆ ਹੋਊਗੀ?
ਇਹ ਵੀ ਜੀ ਤੀਜੇ ਸੂਏ ਆ, ਚਵਾਈ ਦੇ ਹੱਕ 'ਚ ਬਿਲਕੁਲ ਮੱਝ ਰੂੰ ਵਰਗੀ ਆ।
ਹੂੰ, ਠੀਕ ਹੈ। ਦੁੱਧ ਨੂੰ
ਬੱਚਾ ਹੈਗਾ ਇਹ ਪਰ ਦੇਣਾ ਨਹੀਂ ਆਪਾਂ ਐਵੇਂ ਕਿਸੇ ਨੂੰ ਪਹਿਲਾਂ ਗੱਲ।
ਠੀਕ।
ਤੇ ਮੁੱਲ ਇਹਦਾ ਆਪਾਂ ਕਰਦੇ ਹਾਂ ਸੱਠ ਹਜ਼ਾਰ ਜਿਹੜਾ ਦੇਣਾ ਹੀ ਆ, ਨਾ ਕੋਈ ਪੈਂਹਠ ਨਾ ਕੋਈ ਸੱਤਰ।
ਹੂੰ, ਅੱਛਾ, ਸੱਠ ਚੋਂ ਕੋਈ ਛੱਡ ਦਿਓ ਉਹਦੇ, ਆਪੇ ਖੁੱਲੇ ਛੱਡ ਦੋ ਗੱਫੇ ਜਿੰਨੇ ਛੱਡਣੇ ਤਾਂ ਹਜ਼ਾਰ ਨਾ ਛੱਡ ਕੇ ਦੋ ਤਿੰਨ ਹਜ਼ਾਰ ਛੱਡ ਦਈਏ, ਸਤਵੰਜਾ ਦੀ ਕਰ ਦਈਏ।
ਠੀਕ ਆ, ਵੇਖ ਲਓ ਕੋਈ ਹਜ਼ਾਰ ਛੱਡ ਦਈਏ ਹੋਰ ਨਹੀਂ ਫਿਰ ਜ਼ਿਆਦਾ ਚੱਲ ਵੇਖ ਲੈ ਯਾਰ।
ਆਹ ਸਤਵੰਜਾ ਦੀ ਤੇ ਥਾਪੀ ਤੇ ਮਿਲਦੀ ਹੁਣ ਮਿਲੂਗੀ ਫਿਰ।
ਨਹੀਂ ਆਪਾਂ ਬੱਚੇ ਦੇ ਚੋਲਾਂਗੇ, ਆਪਣੇ ਘਰ ਕੋਈ ਥਾਪੀ ਦੇ ਚੋਲੇ, ਠੀਕ ਹੈ ਨਾ।
ਹੂੰ, ਠੀਕ ਹੈ।
ਬੱਚਾ ਵੀ ਹੈਗਾ, ਇਹ ਨਹੀਂ ਕਿ ਬੱਚਾ ਨਹੀਂ ਹੈਗਾ ਕਿਸੇ ਨੂੰ ਆਪਾਂ
ਆਹੋ, ਤੇ ਅਜੇ ਫਿਰ ਗਜਾਉਣੀ ਪਊ, ਅਜੇ ਗਜਾਉਣੀ ਪਊ, ਬੱਚਾ ਨਹੀਂ ਦੇਣਾ।
ਗਜਾਉਣੀ ਪਊ। ਹਾਂਜੀ
ਤੇ ਉਂਝ ਕਿੰਨੇ ਦੀ ਸੱਜਰ ਲਈ ਸੀ?
ਇਹ ਵੀਰ ਜੀ ਮੈਂ ਇੱਕ ਗੱਲ ਹੋਰ ਹੈ ਕਿ ਕੱਲ੍ਹ ਨੂੰ ਜੇ ਕਿਸੇ ਤਿਆਰ ਹੋਈ ਵੇਚਣੀ ਹੋਵੇ ਲੱਖ ਰੁਪਏ ਦੀ ਆਪਾਂ ਵਾਪਸ ਲੈ ਕੇ ਆਵਾਂਗੇ।
ਲੱਖ ਰੁਪਈਏ ਦੀ ਸਾਈ ਕਰ ਲੈ ਭਾਵੇਂ ਤੁਹਾਡੇ ਨਾਲ ਜਦੋਂ ਤਿਆਰ ਹੋ ਗਈ, ਲੱਖ ਦੀ ਪੂਰੇ ਦੀ।
ਅੱਜ ਤੋਂ ਕਰੇ ਤਿਆਰ ਹੋ ਜੇ ਬਸ।
ਹਾਂ ਠੀਕ ਹੈ, ਖੋਲ ਕੇ ਤੋਰ ਕੇ ਵਿਖਾਈਏ। ਦੁੱਧ ਹੁਣ ਸੱਤ ਕਿਲੋ ਪਈ ਤੇ ਸੋਲਾਂ ਕਿਲੋ ਜਿਹੜਾ ਇਹਨੇ ਤਾਜੀ ਸੂਈ ਨੇ ਦੁੱਧ ਚਵਾਇਆ। ਕੱਟੀ ਹੈਗੀ ਆ, ਠੀਕ ਹੈ ਜੀ ਇਹਦੀ। ਤੇ ਕੱਟੀ ਬਾਈ ਕਹਿੰਦਾ ਨਹੀਂ ਦੇਣੀ, ਮੱਝ ਦੇਣੀ ਆ ਮੈਂ ਰਵੇ ਦੀ ਆ ਕਰਕੇ ਕੱਟੀ ਨਹੀਂ ਦੇਣੀ, ਰੱਖ ਲਈ ਆ। ਤੇ ਸਿੰਗ ਸੁੰਗ ਬਹੁਤ ਸੋਹਣਾ ਲੱਗਾ ਤੇ ਤੋਰਾ ਤਾਰਾ ਮੈਂ ਦਾ ਚੰਗਾ, ਜੋ ਬਾਂਦੀ ਥਾਂਦੀ ਚੰਗੀ। ਬਾਈ ਕਹਿੰਦਾ ਕਿ ਲੱਖ ਰੁਪਈਏ ਤੇ ਮੇਰੇ ਨਾਲ ਕੋਈ ਭਾਵੇਂ ਸਾਈ ਕਰ ਲੈ, ਜਦੋਂ ਮਤਲਬ ਕਿ ਸੂਈ ਗੱਭਣ ਹੋਈ ਤਿਆਰ ਉਦੋਂ ਮੈਂ ਲੈ ਆਊਂ। ਠੀਕ ਹੈ ਜੀ।
ਅੰਦਰ ਚੋਦੀ ਉੱਥੇ ਜਾ ਕੇ।
ਤੇ ਹੁਣ ਬਾਈ ਇਹਦਾ ਕੀ ਫਿਰ ਲੈ ਦੇ ਕਰ ਦੇਣਾ ਹੈ?
ਵੀਰ ਜੀ, ਮੁੱਲ ਭਾਵੇਂ ਤੁਹਾਨੂੰ ਦੱਸਿਆ ਆਪਾਂ ਪੈਂਹਠ ਕਰੀਏ, ਤੁਸੀਂ ਕਿਹਾ ਆਪਾਂ ਸਤਵੰਜਾ ਹਜ਼ਾਰ ਦੀ ਹਾਂ ਛੱਡ ਦਿਆਂਗੇ।
ਸਤਵੰਜਾ ਦੀ ਦੇ ਦਾਂਗੇ ਆਪਾਂ, ਛਪੰਜਾ ਛਪੰਜਾ ਦੀ ਕਰ ਦਈਏ ਜੋੜਾ, ਜੋੜਾ ਹੀ ਸੇਲ ਹੀ ਕਰ ਦਈਏ, ਕੁਛ ਨਹੀਂ ਹੁੰਦਾ ਹਜ਼ਾਰ ਨਾਲ।
ਨਹੀਂ, ਛਪੰਜਾ ਫਿਰ ਚੱਲ ਜੇ ਜੋੜਾ ਕਰੂ ਛੱਡ ਦਿਆਂਗੇ।
ਹਾਂ, ਛਪੰਜਾ ਛਪੰਜਾ ਹਜ਼ਾਰ ਦਾ ਜੋੜਾ ਹੀ। ਤੇ ਇੱਕ ਦਾ ਨਾਮ ਦੱਸ ਦਈਏ।
ਨਾਮ ਵੀ ਜੀ ਸਾਹਿਬ ਸਿੰਘ, ਪਿੰਡ ਅਲਗੋਂ, ਨੰਬਰ ਅਠੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ।
ਹਾਂਜੀ ਹਾਂ। ਲਓ ਭਾਈ ਮਿੱਤਰੋ, ਟਾਈਮ ਸਿਰ ਫੱਟੇ ਚੱਕ ਦਿਓ। ਤੇ ਛਪੰਜਾ ਛਪੰਜਾ ਹਜ਼ਾਰ ਚ ਸੇਲ ਲਾਤੀ ਬਾਈ ਸਾਹਿਬ ਸਿੰਘ ਨੇ, ਇੱਕ ਸੱਜਰ ਸੂਈ ਤੇ ਇੱਕ ਦੋ ਮਹੀਨਿਆਂ ਦੀ ਲੱਖ ਵਾਲੀ। ਮੈਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰੱਖਾ ਜੀ।